ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀਆਂ ਕਲਾਵਾਂ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ ਬਿਹਾਰੀ ਹਿੰਦੂ ਤੇ ਉਹਦੀ ਪੂਰੀ ਫੈਮਿਲੀ ਨੇ ਸਿੱਖੀਜ਼ਮ ਨੂੰ ਅਡਾਪਟ ਕਰ ਲਿਆ, ਸਿੱਖੀਜ਼ਮ ਨੂੰ ਐਕਸੈਪਟ ਕਰ ਲਿਆ। ਇੱਥੇ ਕੀ ਸਟੋਰੀ ਏ, ਕਿਹੜੀ ਵਜ੍ਹਾ ਤੂੰ ਉਹਨੇ ਇਹ ਲਾਈਕ ਸਿੱਖੀ ਜਿਹੜੀ ਏ ਐਕਸੈਪਟ ਕੀਤੀ, ਸਿੱਖੀ ਨੂੰ ਅਡਾਪਟ ਕੀਤਾ। ਵੀਡੀਓ ਤੁਸੀਂ ਆਖਰ ਤੱਕ ਵੇਖਣੀ, ਕਾਫੀ ਇੰਟਰਸਟਿੰਗ ਵੀਡੀਓ ਏ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਤੇ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਦਸਤਾਰ ਸਜਾ ਰਿਹਾ ਇਹ ਨੌਜਵਾਨ ਲਖਿੰਦਰ ਸਿੰਘ ਹੈ, ਜੋ ਪੰਜਾਬ ਦੇ ਅਨੰਦਪੁਰ ਸਾਹਿਬ ਵਿਖੇ ਰਹਿੰਦਾ ਹੈ। ਲਖਿੰਦਰ ਕੁਮਾਰ ਤੋਂ ਲਖਿੰਦਰ ਸਿੰਘ ਬਣੇ ਇਸ ਨੌਜਵਾਨ ਦਾ ਸੰਬੰਧ ਅਸਲ ਵਿੱਚ ਉੱਤਰ ਪ੍ਰਦੇਸ਼ ਨਾਲ ਹੈ, ਪਰ ਉਹ ਸਿੱਖ ਧਰਮ ਅਪਣਾ ਕੇ ਪਿਛਲੇ ਕਈ ਸਾਲਾਂ ਤੋਂ ਪੰਜਾਬ ਦਾ ਵਸਨੀਕ ਬਣ ਗਿਆ ਹੈ।
ਸਾਡਾ ਨਾਮ ਜੀ ਲਖਿੰਦਰ ਸਿੰਘ ਹੈ। ਅਸੀਂ ਪਿੱਛੇ ਯੂਪੀ ਬਨਾਰਸ ਦੇ ਨਾਲ ਆਜ਼ਮਗੜ੍ਹ ਜ਼ਿਲ੍ਹਾ ਹੈ। ਹੁਣ ਜੀ ਅਸੀਂ ਪੰਜਾਬ ਵਿੱਚ ਰੋਪੜ ਜ਼ਿਲ੍ਹਾ, ਅਨੰਦਪੁਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਦੇ ਸ਼ਹਿਰ ਵਿੱਚ ਕੇਸਗੜ੍ਹ ਗੁਰਦੁਆਰੇ ਵਿੱਚ ਰਹਿੰਦੇ ਜੀ ਤੇ ਇੱਥੇ ਡਿਊਟੀ ਕਰਦੇ ਆ, ਇੱਥੇ ਆਪਣੀ ਰੋਜੀ ਰੋਟੀ ਚਲਾਉਂਦੇ ਜੀ। ਸਾਨੂੰ ਜੀ ਸਾਡੇ ਪਿਤਾ ਜੀ 1980 ਤੋਂ ਕਮੇਟੀ ਵਿੱਚ ਐਸਜੀਪੀਸੀ ਵਿੱਚ ਲੱਗੇ ਸੀ ਜੀ। ਉਹ ਸਿੱਖ ਧਰਮ ਪਹਿਲੇ ਤੋਂ ਅਪਣਾਏ ਸੀ। ਸਾਡੇ ਬਾਪੂ ਇਤਿਹਾਸ ਦੱਸੇ ਸਾਨੂੰ, ਸਾਰੇ ਇਤਿਹਾਸ ਬਾਰੇ ਜਾਣਕਾਰੀ ਲਈ ਜੀ। ਸਾਨੂੰ ਜੀ ਇਹ ਸਿੱਖ ਧਰਮ ਬਹੁਤ ਅੱਛਾ ਲੱਗਿਆ। ਫਿਰ ਜੀ ਇਹ ਧਰਮ ਅਸੀਂ ਵੀ 2009 ਵਿੱਚ ਆਏ ਔਰ ਇਹ ਧਰਮ, ਸਿੱਖ ਧਰਮ ਅਪਣਾਏ।
ਐਮਏ ਪਾਸ ਲਖਿੰਦਰ ਸਿੰਘ ਇਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਰਮਚਾਰੀ ਹੈ ਤੇ ਪਿਛਲੇ ਕਈ ਸਾਲਾਂ ਤੋਂ ਇੱਥੋਂ ਦੇ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਦਾ ਹੈ। ਗੈਰ ਪੰਜਾਬੀ ਪ੍ਰਵਾਸੀ ਮਜ਼ਦੂਰਾਂ ਸੰਬੰਧੀ ਕੀਤੀ ਜਾਂਦੀ ਬਿਆਨਬਾਜ਼ੀ ਬਾਰੇ ਲਖਿੰਦਰ ਸਿੰਘ ਆਖਦਾ ਹੈ ਕਿ ਇਹ ਸੁਣ ਕੇ ਉਸ ਨੂੰ ਦੁੱਖ ਹੁੰਦਾ ਹੈ।
ਹਾਂ ਜੀ, ਤੇ ਥੋੜਾ ਬਹੁਤ ਦੁੱਖ ਮਹਿਸੂਸ ਹੁੰਦਾ ਜੀ, ਬੁਰਾ ਲੱਗਦਾ, ਪਰ ਗੁਰੂ ਦੀ ਬਾਣੀ ਜੋ ਕਹਤੇ, ਅਸੀਂ ਗੁਰੂ ਦੀ ਬਾਣੀ ਦੇ ਰਸਤੇ ਚੱਲਦੇ ਜੀ। ਗੁਰੂ ਦੀ ਬਾਣੀ ਜੋ ਗੁਰੂ ਮਹਾਰਾਜ ਜੀ ਅੰਮ੍ਰਿਤ ਛਕਾਏ ਜੀ, ਤੇ ਅਸੀਂ ਜੀ ਪਿੱਛੋਂ ਯੂਪੀ ਬਿਹਾਰ ਤੋਂ ਆ ਕੇ ਇਧਰ ਬਸੇ ਜੀ। ਸਾਨੂੰ ਇੱਥੇ ਤੇ ਬਹੁਤ ਬੰਦੇ ਯੂਪੀ ਬਿਹਾਰੀ ਬੋਲਤੇ ਹੈਂ ਜੀ ਕਿ ਯੂਪੀ ਬਿਹਾਰੀ ਆ ਕੇ ਇੱਥੇ ਗੰਦ ਪਾਏ ਹੈ, ਇੱਥੇ ਉਧਰ ਇਹਨਾਂ ਨੂੰ ਪਿੱਛੇ ਭਗਾਓ ਜੀ। ਤੇ ਜਦੋਂ ਗੁਰੂ ਮਹਾਰਾਜ ਅੰਮ੍ਰਿਤ ਛਕਾਏ, ਆਪਣੀ ਯੂਪੀ, ਦਿੱਲੀ, ਮਹਾਰਾਸ਼ਟਰ, ਪਾਕਿਸਤਾਨ ਪਾਸੇ ਦੇ ਸਾਰੇ ਪਾਸੇ ਪੰਜ ਪਿਆਰੇ ਸੀ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਮੁਹਕਮ ਸਿੰਘ, ਭਾਈ ਸਾਹਿਬ ਸਿੰਘ। ਕਿਸੇ ਨੂੰ ਜਾਤਵਾਦ ਊਚ ਨੀਚ ਕੁਛ ਨਹੀਂ ਮਾਨਿਆ ਜੀ।
ਸਾਨੂੰ ਵੀ ਚੰਗਾ ਲੱਗਾ। ਅੱਜ ਵੀ ਕੋਈ ਕੁਝ ਕਹੇ ਵੀ ਅਸੀਂ ਸਾਨੂੰ ਧਰਮ ਚੰਗਾ ਲੱਗਦਾ ਹੈ ਜੀ।
ਲਖੇਂਦਰ ਸਿੰਘ ਹੀ ਨਹੀਂ ਬਲਕਿ ਉਸ ਦਾ ਪੂਰਾ ਪਰਿਵਾਰ ਪੰਜਾਬੀ ਦੇ ਰੰਗ ਵਿੱਚ ਰੰਗਿਆ ਹੋਇਆ ਹੈ। ਇਹ ਰੁਕਮ ਕੌਰ ਹੈ ਜੋ ਪਹਿਲਾਂ ਰੁਕਮ ਦੇਵੀ ਹੁੰਦੀ ਸੀ, ਪਰ ਲਖੇਂਦਰ ਸਿੰਘ ਨਾਲ ਵਿਆਹ ਕਰਾ ਕੇ ਉਹ ਅੰਮ੍ਰਿਤ ਛਕ ਕੇ ਪੰਜਾਬੀ ਦੇ ਰੰਗ ਵਿੱਚ ਰੰਗੀ ਗਈ ਹੈ। ਉੱਤਰ ਪ੍ਰਦੇਸ਼ ਨਾਲੋਂ ਉਸ ਨੂੰ ਹੁਣ ਪੰਜਾਬ ਜ਼ਿਆਦਾ ਪਸੰਦ ਹੈ।
ਅਸੀਂ ਤਾਂ ਮਤਲਬ ਪੰਜਾਬੀ ਥੋੜਾ ਬਹੁਤ ਉਹ ਹੈ, ਪਰ ਇਹਨਾਂ ਨੂੰ ਠੀਕ ਠਾਕ ਆਉਂਦੇ ਸੀ ਪੰਜਾਬੀ। ਪਹਿਲੇ ਸ਼ੁਰੂਆਤ ਤੇ ਇਹੀ ਪੜ੍ਹਾਉਂਦੇ ਸੀ, ਹੁਣ ਬੱਚੇ ਆਪ ਪੜ੍ਹ ਲੈਂਦੇ।
ਗੜੀ ਚਮਕੌਰ ਵਾਲੀ ਸਾਨੂੰ ਅੱਜ ਵੀ ਜੂਝਣਾ ਦੱਸਦੇ ਨੇ, ਜਾ ਕੇ ਪੁੱਛ ਲਓ ਕੰਧ ਸਰਹੰਦ ਦੀ ਨੂੰ ਬਾਲ।
कई बार लोग मतलब भैया यूपी बिहार के वो करते हैं, ये खराब लगता है। वैसे गुरुद्वारे में है नहीं अंदर। ਅੰਮ੍ਰਿਤ ਛਕ ਕੇ ਹੁਣ ਗੁਰੂ ਵਾਲੇ ਹੋ ਗਏ। ਹਾਂਜੀ। ਇੱਕ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ।
ਪੰਜਾਬ ਵਿੱਚ ਰਹਿਣ ਵਾਲੇ ਗੈਰ ਪੰਜਾਬੀ ਪ੍ਰਵਾਸੀਆਂ ਦੀ ਇਹ ਕੋਈ ਇਕਲੌਤੀ ਕਹਾਣੀ ਨਹੀਂ, ਬਲਕਿ ਉਸ ਵਰਗੇ ਕਈ ਹੋਰ ਅਜਿਹੇ ਪਰਿਵਾਰ ਹਨ ਜਿਨ੍ਹਾਂ ਉੱਤੇ ਹੁਣ ਪੰਜਾਬੀਅਤ ਦਾ ਰੰਗ ਚੜ੍ਹ ਚੁੱਕਾ ਹੈ।
ਮੇਰੇ ਜਿਹੜੇ ਰਿਸ਼ਤੇ ਉੱਧਰ ਵਾਲੇ ਨਹੀਂ, ਪੰਜਾਬ ਦੇ ਲੋਕਾਂ ਦੇ, ਪੰਜਾਬੀ ਲੋਕਾਂ ਨਾਲ ਸਾਡੇ ਰਿਸ਼ਤੇ, ਭੂਆ, ਸਾਸਾ, ਫੁੱਫੜ, ਮਾਮਾ ਜਿਹੜੇ ਸਭ ਇੱਥੇ ਦੇ।
ਸਾਰੇ ਇੱਥੋਂ ਦੇ ਲੋਕਾਂ?
ਇੱਥੇ ਦੇ ਲੋਕਾਂ ਨਾਲ, ਬਿਹਾਰ ਦੇ ਲੋਕਾਂ ਨਾਲ ਕਿਸੇ ਨਾਲ ਨਹੀਂ। ਅੱਛਾ। ਜਦੋਂ ਅਸੀਂ ਹੁਣ ਪੰਜਾਬੀ ਸੱਭਿਆਚਾਰਕ, ਪੰਜਾਬੀ ਕਲਚਰ ਦੇ ਅਸੀਂ ਇੱਕ ਅੰਦਰ ਤੇ ਅਸੀਂ ਇਹਨਾਂ ਨਾਲ ਜੁੜ ਚੁੱਕੇ ਹਾਂ। ਕੋਈ ਅਸੀਂ ਉੱਪਰੋਂ ਨਹੀਂ, ਕੋਈ ਸਾਡਾ ਜਿਹੜਾ ਇਹਨਾਂ ਦਾ ਕਲੀ ਜਿੱਦਾਂ ਕਾਫੀ ਸਮਾਂ ਬਚਪਨ ਤੇ ਰਹਿਣ ਕਰਕੇ ਜਿਹੜਾ ਹੈਗਾ ਸਾਨੂੰ ਪੰਜਾਬੀ ਕਲਚਰ, ਪੰਜਾਬੀ ਦੇ ਸੱਭਿਆਚਾਰਕ ਸਾਨੂੰ ਇਹ ਬਹੁਤ ਮਤਲਬ ਅੱਛੇ ਲੱਗਦੇ ਆ। ਪੰਜਾਬ 'ਚ ਆਏ ਆ ਤੇ ਕੋਈ ਅਸੀਂ ਸਰਕਾਰੂ ਜੌਬ ਦੇ ਵਿੱਚ ਨਹੀਂ ਗਏ। ਅਸੀਂ ਆਮ ਤੌਰ ਤੇ ਜੋ ਬਿਹਾਰ ਯੂਪੀ ਦੇ ਬੰਦੇ ਆਂਦੇ, ਆਪਾਂ ਆਪਣੀ ਸਿਸਟਮ ਨੂੰ ਲੁਕਾਵਾਂਗੇ ਨਹੀਂ। ਅਸੀਂ ਜਿੱਦਾਂ ਜ਼ਿਮੀਂਦਾਰ ਦੇ ਕੋਲ ਇੱਕ ਨੌਕਰ ਦੇ ਤੌਰ ਤੇ ਅਸੀਂ ਆਏ ਹਾਂ ਤੇ 8 ਸਾਲ ਦੀ ਮੇਰੀ ਲਗਭਗ ਉਮਰ ਹੋਊਗੀ। ਉਹ ਫਿਰ ਅਸੀਂ ਬਹੁਤਾ ਕੰਮ ਖੇਤੀਬਾੜੀ ਦਾ ਕੰਮ ਕਰਨਾ ਵੀ ਨਹੀਂ ਸੀਗਾ। ਅਸੀਂ ਮਾੜੀ ਮੋਟੀ ਡੰਗਰ ਪਸ਼ੂ ਦੇ ਕਿਤੇ ਘਾਹ ਪਾਤਾ, ਕਿਤੇ ਪਾਣੀ ਪਿਲਾਤਾ, ਕਿਤੇ ਡੰਗਰਾਂ ਨੂੰ ਨਹਲਾਤਾ, ਕਿਤੇ ਗੋਹਾ ਕੂੜਾ ਇਹਦਾ ਹਟਾਤਾ, ਮਤਲਬ ਇਸ ਤਰ੍ਹਾਂ ਦਾ ਕੰਮ ਅਸੀਂ ਕਰਦੇ ਰਹੇ। ਬਿਹਾਰੀ ਵੀ ਜੇ ਮੈਨੂੰ ਕਹੇ, ਮੈਨੂੰ ਕੋਈ ਬਹੁਤ ਉਨੀ ਹੀ ਖੁਸ਼ੀ ਮਿਲਦੀ ਹੈ।
ਦਸਤਾਰਧਾਰੀ ਬਰਜਿੰਦਰ ਪੰਡਿਤ ਪੰਜਾਬ ਰਾਜ ਬਿਜਲੀ ਬੋਰਡ ਦਾ ਕਰਮਚਾਰੀ ਰਹਿ ਚੁੱਕਾ ਹੈ ਤੇ ਇਸ ਵਕਤ ਉਹ ਸੀਪੀਐਮ ਪੰਜਾਬ ਦਾ ਰੋਪੜ ਦਾ ਜ਼ਿਲ੍ਹਾ ਸਕੱਤਰ ਹੈ। ਉਹਨਾਂ ਦਾ ਸਬੰਧ ਬਿਹਾਰ ਦੇ ਵੈਸ਼ਾਲੀ ਜ਼ਿਲ੍ਹੇ ਨਾਲ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਇੱਕ ਅਧਿਐਨ ਮੁਤਾਬਕ ਅਸਲ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਪੰਜਾਬ ਵਿੱਚ ਆਮਦ ਸਾਲ 1977-78 ਵਿੱਚ ਸ਼ੁਰੂ ਹੋਈ ਸੀ ਅਤੇ ਇਸ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਗਿਆ। ਲੰਮਾ ਸਮਾਂ ਪੰਜਾਬ ਵਿੱਚ ਰਹਿਣ ਕਾਰਨ ਇਹਨਾਂ ਵਿੱਚੋਂ ਕਈ ਪੰਜਾਬੀ ਦੇ ਰੰਗ ਵਿੱਚ ਰੰਗੇ ਗਏ ਹਨ। ਦੂਜੇ ਪਾਸੇ ਪੰਜਾਬ ਵਿੱਚ ਗੈਰ ਪੰਜਾਬੀ ਪ੍ਰਵਾਸੀ ਮਜ਼ਦੂਰਾਂ ਦੀ ਵਧੀ ਗਿਣਤੀ ਉੱਤੇ ਸੂਬੇ ਦੇ ਕੁਝ ਸਿਆਸੀ, ਸਮਾਜਿਕ ਅਤੇ ਧਾਰਮਿਕ ਆਗੂ ਲਗਾਤਾਰ ਸਵਾਲ ਚੁੱਕ ਰਹੇ ਹਨ, ਜਿਨ੍ਹਾਂ ਵਿੱਚੋਂ ਸਮਾਜਿਕ ਕਾਰਕੁਨ ਲੱਖਾ ਸਿਧਾਣਾ ਅਤੇ ਉਹਨਾਂ ਦੀ ਟੀਮ ਇੱਕ ਹੈ।
ਅਸੀਂ ਗੱਲ ਪੰਜਾਬ ਦੇ ਆਂ ਤਾਂ ਪੰਜਾਬੀਆਂ ਦੀ ਹੀ ਕਰਾਂਗੇ। ਸਾਡੀ ਕੋਈ ਨਫ਼ਰਤ ਨਹੀਂ, ਕੋਈ ਕੰਮ ਕਰਨ ਆਵੇ, ਜੀ ਸਦਕੇ ਆਵੇ।
ਪਰ ਅਸੀਂ ਕਹਿੰਦੇ ਹਾਂ ਪਹਿਲ ਦੇ ਆਧਾਰ ਤੇ ਜਿਹੜਾ ਵੀ ਕੰਮ ਹੈ, ਰੁਜ਼ਗਾਰ ਹੈ, ਨੌਕਰੀਆਂ, ਉਹ ਸਾਡੇ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਨੇ।
ਪੰਜਾਬ ਵਿੱਚ ਕਿੰਨੇ ਪ੍ਰਵਾਸੀ ਮਜ਼ਦੂਰ ਹਨ, ਇਸ ਦਾ ਕੋਈ ਸਟੀਕ ਅੰਕੜਾ ਮੌਜੂਦ ਨਹੀਂ ਹੈ, ਪਰ 2021 ਦੇ ਕਰੋਨਾ ਕਾਲ ਦੌਰਾਨ ਸੂਬਾ ਸਰਕਾਰ ਦੇ ਪੋਰਟਲ ਉੱਪਰ ਕਰੀਬ 18 ਲੱਖ ਤੋਂ ਵੱਧ ਪ੍ਰਵਾਸੀ ਮਜ਼ਦੂਰਾਂ ਨੇ ਆਪੋ ਆਪਣੇ ਸੂਬਿਆਂ ਵਿੱਚ ਜਾਣ ਲਈ ਅਰਜ਼ੀਆਂ ਦਿੱਤੀਆਂ ਸਨ। ਪ੍ਰਵਾਸੀ ਮਜ਼ਦੂਰਾਂ ਦੀ ਵੱਧ ਰਹੀ ਗਿਣਤੀ ਦੇ ਕਾਰਨ ਪੰਜਾਬ ਵਿੱਚ ਖਾਸ ਤੌਰ ਉੱਤੇ ਮੋਹਾਲੀ ਜ਼ਿਲ੍ਹੇ ਦੇ ਕਈ ਪਿੰਡਾਂ ਵਿੱਚ ਰਹਿਣ ਵਾਲੇ ਗੈਰ ਪੰਜਾਬੀ ਪ੍ਰਵਾਸੀਆਂ ਨੂੰ ਲੈ ਕੇ ਪਿਛਲੇ ਕੁਝ ਸਮੇਂ ਦੌਰਾਨ ਕਈ ਮੁੱਦਿਆਂ ਨੂੰ ਲੈ ਕੇ ਮਤਭੇਦ ਵੀ ਉੱਭਰੇ ਹਨ, ਜਿਨ੍ਹਾਂ ਵਿੱਚੋਂ ਮੋਹਾਲੀ ਜ਼ਿਲ੍ਹੇ ਦਾ ਕੁੰਬੜਾ ਪਿੰਡ ਵੀ ਇੱਕ ਹੈ। ਮੈਂ ਇਸ ਵਕਤ ਮੋਹਾਲੀ ਜ਼ਿਲ੍ਹੇ ਦੇ ਕੁੰਬੜਾ ਪਿੰਡ ਵਿੱਚ ਮੌਜੂਦ ਹਾਂ, ਜਿੱਥੇ ਕੁਝ ਸਮਾਂ ਪਹਿਲਾਂ ਦੋ ਨੌਜਵਾਨਾਂ ਦੀ ਮੌਤ ਹੁੰਦੀ ਹੈ ਤੇ ਇਸ ਮੌਤ ਦਾ ਇਲਜ਼ਾਮ ਜਿਹੜਾ ਹੈਗਾ ਏ ਇਸ ਪਿੰਡ ਤੋਂ ਬਾਹਰ ਤੋਂ ਇੱਥੇ ਰਹਿਣ ਵਾਲੇ ਕੁਝ ਨੌਜਵਾਨਾਂ ਤੇ ਲੱਗਾ। ਉਸ ਤੋਂ ਬਾਅਦ ਪਿੰਡ ਦੀ ਪੰਚਾਇਤ ਨੇ ਬਕਾਇਦਾ ਬੋਰਡ ਲਗਾ ਕੇ ਜੋ ਇੱਥੇ ਕਿਰਾਏ ਦੇ ਉੱਤੇ ਰਹਿੰਦੇ ਉਹਨਾਂ ਵਾਸਤੇ ਕੁਝ ਨਿਯਮ ਤੈਅ ਕੀਤੇ।
ਪਿੰਡ ਵਾਸੀਆਂ ਨੇ, ਇਲਾਕਾ ਨਿਵਾਸੀਆਂ ਨੇ ਮੰਗ ਰੱਖੀ ਹੈ ਵੀ ਜਿਹੜੇ ਬਿਨਾਂ ਵੈਰੀਫਿਕੇਸ਼ਨ ਤੋਂ, ਬਿਨਾਂ ਇਨਕੁਆਰੀ ਤੋਂ ਵੋਟਾਂ ਬਣਦੀਆਂ ਨੇ, ਨੀਲੇ ਕਾਰਡ ਬਣਦੇ ਨੇ, ਉਹ ਕੱਟੇ ਜਾਣ, ਤਾਂ ਕਿ ਮੁੜ ਕੇ ਕੋਈ ਬੰਦਾ ਜਦੋਂ ਕ੍ਰਾਈਮ ਕਰਦਾ ਫਿਰ ਫੜਿਆ ਨਹੀਂ ਜਾਂਦਾ।
ਗੈਰ ਪੰਜਾਬੀ ਪ੍ਰਵਾਸੀ ਮਜ਼ਦੂਰਾਂ ਦਾ ਮੁੱਦਾ 2024 ਦੀਆਂ ਲੋਕ ਸਭਾ ਚੋਣਾਂ ਸਮੇਂ ਵੀ ਉੱਭਰਿਆ ਸੀ। ਮਾਘੀ ਦੇ ਤਿਉਹਾਰ ਮੌਕੇ ਹੋਂਦ ਵਿੱਚ ਆਈ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਮਕ ਸਿਆਸੀ ਪਾਰਟੀ ਨੇ ਤਾਂ ਬਕਾਇਦਾ ਇਸ ਸਬੰਧ ਵਿੱਚ ਮਤਾ ਪਾਸ ਕਰ ਦਿੱਤਾ ਹੈ।
ਇਸ ਮਤੇ ਦੇ ਨਾਮ ਅਨੁਸਾਰ ਪੰਜਾਬ ਪੰਜਾਬੀਆਂ ਦਾ ਨਾਰਾ ਪੰਜਾਬ ਵਿੱਚ ਬੁਲੰਦ ਕੀਤਾ ਜਾਵੇਗਾ ਅਤੇ ਇਹ ਯਕੀਨੀ ਬਣਾਇਆ ਜਾਵੇਗਾ ਕਿ ਪੰਜਾਬ ਵਿੱਚ ਹਰ ਤਰੀਕੇ ਤੇ ਸਰਕਾਰੀ ਅਤੇ ਨਿੱਜੀ ਕਾਰੋਬਾਰੀ ਨੌਕਰੀਆਂ ਵਿੱਚ ਕੇਵਲ ਪੰਜਾਬੀਆਂ ਨੂੰ ਪਹਿਲ ਦਿੱਤੀ ਜਾਵੇਗੀ। ਸੋ ਨਿਹਾਲ।
ਦੂਜੇ ਪਾਸੇ ਗੈਰ ਪੰਜਾਬੀਆਂ ਸੰਬੰਧੀ ਪੈਦਾ ਕੀਤੇ ਜਾ ਰਹੇ ਮੁੱਦਿਆਂ ਉੱਤੇ ਮਾਹਿਰ ਵੱਖਰੀ ਰਾਏ ਰੱਖਦੇ ਹਨ। ਪੰਜਾਬ ਯੂਨੀਵਰਸਿਟੀ ਦੇ ਸਮਾਜ ਸ਼ਾਸਤਰ ਵਿਭਾਗ ਦੇ ਸਾਬਕਾ ਪ੍ਰੋਫੈਸਰ ਮਨਜੀਤ ਸਿੰਘ ਮੁਤਾਬਕ ਜੇਕਰ ਕੋਈ ਗੈਰ ਪੰਜਾਬੀ ਵਿਅਕਤੀ ਪੰਜਾਬ ਦੇ ਸੱਭਿਆਚਾਰ ਨੂੰ ਅਪਣਾਉਂਦਾ ਹੈ ਤਾਂ ਇਹ ਮਾਣ ਵਾਲੀ ਗੱਲ ਹੈ ਤੇ ਇਸ ਨਾਲ ਪੰਜਾਬੀ ਵਿਰਸੇ ਦਾ ਵਿਸਥਾਰ ਹੀ ਹੁੰਦਾ ਹੈ।
ਕਿ ਇੱਕ ਪਾਸੇ ਸਾਡੀ ਸ਼ਿਕਾਇਤ ਇਹ ਆ, ਉਹ ਕ੍ਰਿਸਚੀਅਨ ਹੋ ਗਏ ਤੇ ਜਿਹੜੇ ਸਿੱਖ ਹੋ ਰਹੇ ਉਹ ਤੁਹਾਨੂੰ ਸਿਖਾਉਂਦੇ ਨਹੀਂ। ਭਾਰੂ ਸੱਭਿਆਚਾਰ ਆ ਜਾਂ ਡੋਮੀਨੈਂਟ ਕਲਚਰ ਜਿਹਨੂੰ ਕਹਿੰਦੇ ਆ ਅਸੀਂ, ਉਸ ਦੇ ਸਿੰਬਲ ਲੈ ਕੇ, ਉਸ ਦੇ ਭਾਸ਼ਾ ਲੈ ਕੇ।
ਓਕੇ ਜੀ, ਇਹ ਸਟੋਰੀ ਤੁਸੀਂ ਵੇਖੀ ਏ, ਇੱਥੇ ਜੀ ਬਿਹਾਰੀ ਹਿੰਦੂ ਨੇ ਕਿਸ ਤਰ੍ਹਾਂ ਸਿੱਖੀ ਨੂੰ ਐਕਸੈਪਟ ਕੀਤਾ। ਇਹਨੇ ਕਿਹਾ ਕਿ ਇਹਨਾਂ ਦੇ ਜਿਹੜੇ ਲਾਈਕ ਦਾਦਾ ਸਨ, ਉਹ ਸਿੱਖੀ ਨੂੰ ਬਹੁਤ ਜ਼ਿਆਦਾ ਇਲਮ ਸੀ, ਉਹਨਾਂ ਨੂੰ ਬਹੁਤ ਜ਼ਿਆਦਾ ਜਾਣਕਾਰੀ ਸੀ ਕਿ ਕਾਫੀ ਜ਼ਿਆਦਾ ਉਹਨਾਂ ਨੇ ਪੜ੍ਹਿਆ ਸੀ ਸਿੱਖਾਂ ਦੇ ਬਾਰੇ, ਸਿੱਖੀ ਬਾਰੇ, ਸਿੱਖੀਜ਼ਮ ਬਾਰੇ, ਤੇ ਉਹਨਾਂ ਨੇ ਇਹੀ ਜਿਹੜਾ ਨੌਲੇਜ ਸੀ ਉਹਨਾਂ ਨੇ ਅੱਗੇ ਆਪਣੀ ਬੱਚਿਆਂ ਨੂੰ ਵੀ ਦਿੱਤਾ, ਪੂਰੀ ਪੀੜ੍ਹੀ ਨੂੰ ਵੀ ਦਿੱਤਾ। ਤੇ ਇਹਨਾਂ ਨੇ ਕਾਫੀ ਸੋਚ ਵਿਚਾਰ ਕੇ ਸਿੱਖੀ ਨੂੰ ਐਕਸੈਪਟ ਕੀਤਾ, ਕਾਫੀ ਪ੍ਰਭਾਵਿਤ ਹੋਏ ਤੇ ਫਿਰ ਜਿਹੜਾ ਇਹਨਾਂ ਨੇ ਸਿੱਖੀਜ਼ਮ ਨੂੰ ਐਕਸੈਪਟ ਕੀਤਾ। ਤੇ ਹੁਣ ਜਿਹੜਾ ਹੈ ਗੁਰਦੁਆਰਾ ਸ਼ਰੀਫ ਤੇ ਬਹੁਤ ਜ਼ਿਆਦਾ ਚੰਗਾ ਵਧੀਆ ਕੰਮ ਕਰਦੇ ਪਏ ਨੇ, ਸੇਵਾ ਦਾ ਕੰਮ ਕਰਦੇ ਪਏ ਨੇ ਤੇ ਬਹੁਤ ਬਹੁਤ ਵਧੀਆ ਲੱਗਿਆ ਇਹ ਵੀਡੀਓ ਵੇਖ ਕੇ। ਤੁਸੀਂ ਕੀ ਕਹੋਗੇ? ਲਾਈਕ ਇਹਨਾਂ ਨੇ ਇੱਕ ਛੋਟੀ ਜਿਹੀ ਸ਼ਿਕਾਇਤ ਕੀਤੀ ਹੈ ਕਿ ਯੂਪੀ ਤੇ ਬਿਹਾਰੀਆਂ ਬਾਰੇ ਦੇ ਵਿੱਚ ਜਿਹੜੀ ਪਰਸੈਪਸ਼ਨ ਹੈ, ਉਹ ਬਹੁਤ ਜ਼ਿਆਦਾ ਅਜੀਬ ਕਿਸਮ ਦੀ ਬਿਲਡ ਕੀਤੀ ਗਈ ਹੈ। ਬਟ ਇੱਥੇ ਇਹ ਚੀਜ਼ ਹੋਣੀ ਨਹੀਂ ਚਾਹੀਦੀ, ਕਿਉਂਕਿ ਤੁਸੀਂ ਸਾਰਿਆਂ ਨੂੰ ਇੱਕ ਹੀ ਜਿਹੜਾ ਪਲੜੇ ਦੇ ਵਿੱਚ ਨਹੀਂ ਤੋਲ ਸਕਦੇ, ਠੀਕ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।